ਸਤਿ ਸ਼੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸ਼ਹਿਬਾਜ਼ ਖ਼ਾਨ। ਵਾਟਰ ਸਪਲਾਈ ਕਚੇ ਮੁਲਾਜ਼ਮ ਵਲੋਂ ਡੀ ਸੀ ਨੂੰ ਮੰਗ ਪੱਤਰ ਦਿੱਤਾ। ਉਹਨਾਂ ਨੇ ਕੀ ਕਿਹਾ? ਸੰਗਰੂਰ ਵਿਖੇ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦੇ ਕੱਚੇ ਕਾਮਿਆਂ ਦੀ ਹੱਥੀਂ ਮੰਗਾਂ ਲਈ ਝੰਡਾ ਮਾਰਚ ਕੀਤਾ ਜਾ ਰਿਹਾ ਹੈ। ਇਸ ਮੌਕੇ ਹੋਰ ਕੀ ਕਿਹਾ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਸ਼ਹਿਬਾਜ਼ ਖ਼ਾਨ, ਪਟਿਆਲਾ ਲਾਈਵ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਜਥੇਬੰਦੀ ਨਾਲ ਗਲਤ ਸ਼ਬਦਾਵਲੀ ਵਰਤਣ ਵਾਲਾ ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ।
ਨਾਰਾਇਣ ਦੱਤ।
ਦੋ ਮਿੰਟ। ਕੀ ਨਾਮ ਹੈ ਜੀ ਆਪਣਾ?
ਸ਼੍ਰੀ ਨਾਰਾਇਣ ਦੱਤ ਸ਼ਰਮਾ ਜੀ।
ਸਰ, ਅੱਜ ਜੋ ਆਪਣਾ ਧਰਨਾ ਰੱਖਿਆ ਗਿਆ, ਇਹਦੇ ਪ੍ਰਤੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਆਇਆ ਜੀ, ਅਸੀਂ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਬੰਦੇ ਕੰਮ ਕਰਦੇ ਸੀਵਰੇਜ ਬੋਰਡ 'ਚ ਜੀ। ਇਹਨਾਂ ਨੇ ਸਾਰੇ ਆਪਣੇ ਸਰਕਾਰ ਆਮ ਪਾਰਟੀ ਦੀ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਤੇ ਸਾਰੇ ਹਲਕਿਆਂ 'ਚ ਸਾਨੂੰ ਵਿਸ਼ਵਾਸ ਦਵਾਇਆ ਸੀ ਬੰਦਿਆਂ ਵੀ ਸਾਡੀ ਸਰਕਾਰ ਆ, ਵੀ ਤੁਹਾਨੂੰ ਹਰਾ ਪੈਨ ਜਾ। ਭਗਵੰਤ ਮਾਨ ਜੀ ਸਾਡੇ ਰਜਿੰਦਰਾਪੁਰੀ ਰੰਚ ਵਿੱਚ ਖੁਦ ਮੈਨੂੰ ਕਹਿ ਕੇ ਆਏ ਨੇ ਵੀ ਕਿਸੇ ਮਰਜ਼ੀ ਸਿਸਟਮ ਲੱਗਿਆ ਤਾਂ ਤੁਹਾਨੂੰ ਸਾਨੂੰ ਮੁੱਖ ਮੰਤਰੀ ਦੇ ਅਹੁਦੇ ਤੇ ਸਾਡੀ ਸਰਕਾਰ ਬਣਾਓ, ਅਸੀਂ ਤੁਹਾਨੂੰ ਪਹਿਲੇ ਆਧਾਰ ਤੇ ਹਰਾ ਪੈਨ ਚਲਾ ਕੇ ਪੱਕਾ ਕਰਾਂਗੇ। ਪਰ ਉਹਨਾਂ ਨੇ ਸਾਢੇ ਤਿੰਨ ਸਾਲ ਬੀਤ ਚੁੱਕੇ ਨੇ, ਸਾਡੇ ਭਗਵੰਤ ਮਾਨ ਜੀ ਨੇ ਕੋਈ ਸਾਰ ਨਹੀਂ ਸੁਣੀ।
ਅਹ ਤੁਹਾਨੂੰ ਅਹ ਤੁਹਾਡੀ ਸਰਕਾਰ ਤੱਕ ਤੁਹਾਡੀ ਕੋਈ ਅਹ, ਸੰਦੇ- ਸੰਦੇਸ਼?
ਸੰਦੇਸ਼ ਜੀ ਸਾਡਾ ਜਾ ਹੀ ਰਿਹਾ ਜੀ। ਹਰਪਾਲ ਸਿੰਘ ਜੀ ਨੇ ਮੀਟਿੰਗ ਹੋਈ, ਉਹ ਸਮਾਂ ਦੀ ਸਾਡੇ ਅ, ਯੂਨੀਅਨ ਦੇ ਨੁਮਾਇੰਦਿਆਂ ਨੂੰ ਗਲਤ ਸਵਾਲ ਵਰਤਦੇ ਨੇ ਵੀ ਅਸੀਂ ਪਰਚਾ ਦਰਜ ਕਰਾਵਾਂਗੇ। ਪੱਕੇ ਦੀ ਤਾਂ ਇੱਕ ਪਾਸੇ ਰਹੀ ਗੱਲ, ਸਮਾਂ ਦੀ ਸਾਡੇ ਉਲਟ ਕਹਿੰਦੇ ਨੇ ਵੀ ਤੁਹਾਡੇ ਯੂਨੀਅਨ ਨਾਲ ਵੀ ਤੁਹਾਡੇ ਪਰਚਾ ਦਰਜ ਕਰਾਵਾਂਗੇ।
ਕੀ ਕਿਸੇ ਮੁਲਾਜ਼ਮ ਤੇ ਪਰਚਾ ਦਰਜ ਹੋਇਆ?
ਨਾ, ਪਰਚਾ ਦਰਜ ਹਾਲੇ ਕੋਈ ਨਹੀਂ ਹੋਇਆ, ਪਰ ਉਹਨਾਂ ਦੀ ਕਹਿਣ ਦੀ ਗੱਲ, ਉਹਨਾਂ ਨੇ ਕਿਹਾ ਇਹ ਗੱਲ ਸਾਡੀ ਯੂਨੀਅਨ।
ਸੰਜੀਵ ਕੁਮਾਰ ਜੀ, ਅੱਜ ਤੁਹਾਨੂੰ ਧਰਨਾ ਰੱਖਿਆ ਹੈ, ਕਿਸ ਵਜ੍ਹਾ ਤੋਂ ਰੱਖਿਆ ਗਿਆ?
ਸਾਡਾ ਧਰਨਾ ਰੱਖਣ ਦਾ ਮੁੱਖ ਕਾਰਨ ਇਹ ਹੈ ਜੀ, ਅਸੀਂ ਲੰਬੇ ਸਮੇਂ ਤੋਂ ਸਰਕਾਰ ਨਾਲ ਆਪਦੇ ਰੁਜ਼ਗਾਰ ਨੂੰ ਪੱਕਾ ਕਰਾਉਣ ਵਾਸਤੇ ਸੰਘਰਸ਼ ਕਰ ਰਹੇ ਹਾਂ, ਜਿਸ ਦੇ ਦੌਰਾਨ ਸਾਡੀ ਸਬ ਕਮੇਟੀ ਨਾਲ ਕਈ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਸਬ ਕਮੇਟੀ ਹਰ ਵਾਰ ਸਾਨੂੰ ਲਾਰਾ ਲਾ ਕੇ ਮੋੜ ਦਿੰਦੀ ਹੈ ਕਿ ਅਸੀਂ ਤੁਹਾਡੇ ਲਈ ਪਾਲਿਸੀ ਤਿਆਰ ਕਰ ਰਹੇ ਹਾਂ। ਪਰ ਪਿਛਲੇ ਪੰਜ ਮਹੀਨਿਆਂ ਦੇ ਦੌਰਾਨ ਜਦੋਂ ਸਾਨੂੰ ਹੱਲ ਕੋਈ ਨਹੀਂ ਨਿਰਦ- ਨਿਕਲਦਾ ਦਿਖ ਰਿਹਾ, ਸਾਡਾ ਕੋਈ ਪਾਲਿਸੀ ਨਹੀਂ ਸਰਕਾਰ ਤਿਆਰ ਕਰ ਰਹੀ, ਤੇ ਹਰਪਾਲ ਚੀਮਾ ਜੀ ਵੱਲੋਂ ਦਿੱਤੇ ਬਿਆਨ ਨੂੰ ਜਿਹੜਾ ਕਿ ਉਨੱਤੀ ਤਰੀਕ ਨੂੰ ਮੀਟਿੰਗ ਦੇ ਵਿੱਚ ਸਾਡੀ ਜਥੇਬੰਦੀ ਨੂੰ ਧਮਕਾਇਆ ਗਿਆ ਤੇ ਉਸ ਵਜੋਂ ਤੇ ਇੱਕ ਜਿਹੜਾ ਸਾਡਾ ਪਾਲਿਸੀ ਮੈਟਰ ਹੈ, ਜਿਹੜਾ ਛੇ ਤਰੀਕ ਨੂੰ ਕੱਲ੍ਹ ਦੀ ਮੀਟਿੰਗ ਦਿੱਤੀ ਹੋਈ ਹੈ, ਇਸ ਕਰਕੇ ਅਸੀਂ ਦੁਬਾਰੇ ਸੰਘਰਸ਼ ਸ਼ੁਰੂ ਕੀਤਾ ਹੈ। ਜੇਕਰ ਸਰਕਾਰ ਕੱਲ੍ਹ ਨੂੰ ਸਾਡੇ ਲਈ ਵਧੀਆ ਹੱਲ ਲੈ ਕੇ ਆਉਂਦੀ ਹੈ ਤਾਂ ਇਹ ਸੰਘਰਸ਼ ਨੂੰ ਜਿਵੇਂ ਸਾਡੇ ਸੂਬਾ ਪ੍ਰਧਾਨ ਕਹਿਣਗੇ ਉਵੇਂ ਨੇਪਰੇ ਚਾੜਿਆ ਜਾਊਗਾ, ਨਹੀਂ ਇਹ ਸੰਘਰਸ਼ ਚੱਲਦਾ ਰਹੂਗਾ।
ਇਹ ਅੱਗੇ ਮਤਲਬ ਅ, ਸੰਘਰਸ਼ ਚੱਲੂਗਾ ਕਿ ਇੱਥੇ ਹੀ ਸਮਾਪਤ ਕਰਨਾ ਤੁਹਾਨੂੰ?
ਸਮਾਪਤੀ ਦਾ ਹਾਲੇ ਕੋਈ ਕਾਰਨ ਨਹੀਂ ਬਣਿਆ ਹੈਗਾ। ਜਦੋਂ ਤੱਕ ਸਰਕਾਰ ਸਾਡਾ ਕੋਈ ਮਸਲਾ ਪੱਕੇ ਤੌਰ ਤੇ ਹੱਲ ਨਹੀਂ ਕਰ ਸਕਦੀ ਦਿੰਦੀ, ਇਹ ਜਿਹੜਾ ਧਰਨਾ ਹੈ, ਹੜਤਾਲ ਹੈ, ਇਹ ਅਣਮਿੱਥੇ ਸਮੇਂ ਲਈ ਇਸੇ ਤਰ੍ਹਾਂ ਚੱਲਦੀ ਰਹੂਗੀ।
ਇਹ ਕਿਸ ਕਿਸ ਏਰੀਏ ਦੇ ਵਿੱਚ ਅ, ਧਰਨੇ ਰੱਖੇ ਗਏ ਨੇ?
ਇਹ ਤਕਰੀਬਨ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਧਰਨੇ ਨੇ ਜੀ। ਜ਼ਿਲ੍ਹਾ ਸੰਗਰੂਰ, ਮਾਨਸਾ, ਬਠਿੰਡਾ, ਬੋਹਾ, ਦਿੜਬਾ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਦੀਨਾਨਗਰ, ਬਟਾਲਾ, ਬਰਨਾਲਾ, ਇਹ ਪੂਰਾ ਪੰਜਾਬ ਹੀ ਸੰਘਰਸ਼ ਕਰ ਰਿਹਾ। ਜਿਹੜੇ ਸੀਵਰੇਜ ਬੋਰਡ ਦੇ ਕੰਮ ਨੇ, ਉਹ ਸਾਰੇ ਹੀ ਆਪਦਾ ਕੰਮ ਛੱਡ ਕੇ ਆਪਣੀ ਆਪਣੀ ਦਰੀਆਂ ਤੇ ਬੈਠੇ ਨੇ। ਤੇ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਿਹੜੇ ਆਪਣੇ ਵਾਅਦੇ ਉਹਨਾਂ ਨੇ ਪੂਰੇ ਕੀਤੇ, ਜਿਹੜੇ ਕੀਤੇ ਸੀਗੇ ਵੋਟਾਂ ਦੌਰਾਨ, ਇਲੈਕਸ਼ਨ ਦੌਰਾਨ, ਉਹ ਆਪਦੇ ਵਾਅਦੇ ਪੂਰੇ ਕਰੇ ਤੇ ਜਿਹੜੇ ਸਾਥੀ ਸਾਡੇ ਅੱਜ ਨਿਗੁਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਨੇ ਸੀਵਰੇਜ ਬੋਰਡ ਦੇ, ਉਹਨਾਂ ਵੱਲ ਧਿਆਨ ਕਰਦੇ ਹੋਏ, ਉਹਨਾਂ ਦੀ ਮਿਹਨਤ ਵੱਲ ਧਿਆਨ ਕਰਦੇ ਹੋਏ, ਕਿਉਂਕਿ ਸੀਵਰੇਜ ਦਾ ਜਿਹੜਾ ਕੰਮ ਹੈ ਉਹ ਬਹੁਤ ਗੰਦਾ ਕੰਮ ਹੈ। ਤੇ ਇੱਕ ਸਾਡਾ ਪਲੰਬਰ ਸਾਥੀ ਜਿਹੜਾ ਬਾਰਾਂ ਫੁੱਟ ਤੇਰਾਂ ਫੁੱਟ ਟੋਆ ਡੂੰਘਾ ਪੱਟ ਕੇ ਲੋਕਾਂ ਨੂੰ ਗੰਦੇ ਪਾਣੀ ਤੋਂ ਵੀ ਨਿਜਾਤ ਦਿਵਾਉਂਦਾ ਪੀਣ ਵਾਲੇ ਤੋਂ। ਇੱਕ ਸਾਥੀ ਜਿਹੜੇ ਸਾਡੇ ਆਪਰੇਟਰ ਤੜਕੇ ਸਾਢੇ ਤਿੰਨ ਵਜੇ ਘਰੋਂ ਚੱਲਦੇ ਨੇ, ਕੋਈ ਪੰਦਰਾਂ ਕਿਲੋਮੀਟਰ ਤੋਂ ਆਉਂਦਾ, ਕੋਈ ਵੀਹ ਕਿਲੋਮੀਟਰ ਤੋਂ ਆਉਂਦਾ, ਉਹ ਚਾਰ ਵਜੇ ਆ ਕੇ ਸਵੇਰੇ ਮੋਟਰਾਂ ਪਾਣੀ ਵਾਲੀ ਚਲਾਉਂਦੀਆਂ ਨੇ, ਜਿਸ ਦੌਰਾਨ ਉਹਨਾਂ ਨੂੰ ਆਪਣੀ ਜਾਨ ਦਾ ਵੀ ਖਤਰਾ ਬਣਿਆ ਰਹਿੰਦਾ, ਕਿਉਂਕਿ ਮਾਹੌਲ ਪੰਜਾਬ ਦੇ ਵਿੱਚ ਜਿਹੜਾ ਹੈਗਾ ਲੁੱਟ ਖੋਹ ਦਾ ਬਹੁਤ ਵਧਿਆ ਹੋਇਆ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਸਾਡੇ ਰੁਜ਼ਗਾਰ ਨੂੰ ਪੱਕਾ ਕੀਤਾ ਜਾਵੇ।